ਅਨਪੜਤਾ ਨਹੀਂ ਮੈਂ ਕਹਿੰਦਾ ਨਾ ਸਮਝ ਤੇ ਜਾਣ ਕੇ ਇਹ ਜਿਹੀਆਂ ਗੱਲਾਂ ਕਰਨੀਆਂ ਇੱਕ ਚੀਫ ਮਿਨਿਸਟਰ ਉਹ ਵੀ ਪੰਜਾਬ ਵਰਗੀ ਸਟੇਟ ਦਾ ਜਦੋਂ ਇਹ ਜਿਹੀਆਂ ਨਾ ਸਮਝ ਗੱਲਾਂ ਕਰੇ ਪਰ ਥੱਲੇ ਤਾਂ ਲੋਕ ਸਭ ਕੁਝ ਜਾਣਦੇ ਪੜ੍ਹੇ ਲਿਖੇ ਦੇ ਲੋਕ ਪੰਜਾਬ ਦੇ ਸਾਰੀ ਦੁਨੀਆ 'ਚ ਰਾਜ ਕਰਦੇ ਆ ਪਰ ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ ਜਾਂ ਅੱਜ ਛੋਟੇ ਵਪਾਰੀਆਂ ਦੀ ਗੱਲ ਕਰ ਰਿਹਾ ਛੋਟੇ ਦੁਕਾਨਦਾਰਾਂ ਦੇ ਲਈਏ ਉੱਥੇ ਇਕੱਠ ਹੋਇਆ ਸੀ ਜਿੱਥੇ ਇਹ ਬੋਲ ਰਿਹਾ ਸੀ ਤੇ ਨਾਲ ਇਹਦਾ ਜਿਹੜਾ ਸਭ ਕੁਝ ਸਿਖਾਉਂਦਾ ਕੇਜਰੀਵਾਲ ਬੈਠਾ ਕਹਿੰਦੇ ਹੁੰਦੇ ਆ ਵੀ ਅੱਗੇ ਕੋਈ ਵੀ ਝੂਠ ਬੋਲ ਕੇ ਨਾ ਪਤਾ ਨਹੀਂ ਲੱਗਦਾ ਸੀ ਵੀ ਇੱਕ ਪਿੰਡ ਕਿਹੜਾ ਬੋਲ ਗਿਆ ਦੂਜੇ ਪਿੰਡ ਕਿਹੜਾ ਬੋਲ ਗਿਆ ਕਿਹੜੀ ਕੋਈ ਪਤਾ ਲੱਗਦਾ ਸੀ ਆ ਜਿਹੜੇ ਕਰੋੜਾ ਰੁਪਈਆ ਚੈਨਲਾਂ ਲਾ ਕੇ ਜਿੰਨਾਂ ਦੇ ਝੂਠ ਬੋਲਦੇ ਉਹ ਤਾਂ ਹੀ ਤੁਹਾਡੇ ਝੂਠ ਫੜੇ ਜਾਂਦੇ ਆ ਅਨਪੜਤਾ ਨਹੀਂ ਮੈਂ ਕਹਿੰਦਾ ਨਾ ਸਮਝ ਤੇ ਜਾਣ ਕੇ ਇਹ ਜਿਹੀਆਂ ਗੱਲਾਂ ਕਰਨੀਆਂ ਇੱਕ ਚੀਫ ਮਿਨਿਸਟਰ ਉਹ ਵੀ ਪੰਜਾਬ ਵਰਗੀ ਸਟੇਟ ਦਾ ਜਦੋਂ ਇਹ ਜਿਹੀਆਂ ਨਾ ਸਮਝ ਗੱਲਾਂ ਕਰੇ ਤਾਂ ਥੱਲੇ ਤਾਂ ਲੋਕ ਸਭ ਕੁਝ ਜਾਣਦੇ ਪੜ੍ਹੇ ਲਿਖੇ ਦੇ ਲੋਕ ਪੰਜਾਬ ਦੇ ਸਾਰੀ ਦੁਨੀਆ 'ਚ ਰਾਜ ਕਰਦੇ ਆ ਪਰ ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ ਜਾਂ ਇਸ ਗੱਲ ਨੂੰ ਕੋਈ ਚੈੱਕ ਕਰੂਗਾ ਜਾਂ ਨਹੀਂ ਅੱਜ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ ਤੀਜੀ ਵਾਰ ਤੇ ਅੱਜ ਇਹ ਕਹਿ ਰਹੇ ਸੀ ਵੀ ਜਿੱਥੇ ਉਹਨਾਂ ਦੇ ਪਿਤਾ ਜੀ ਰਿੰਦਰ ਮੋਦੀ ਜੀ ਦੇ ਜਾਂ ਉਹ ਚਾਹ ਦੀ ਉਹਨਾਂ ਦਾ ਸਟਾਲ ਸੀ ਕਿਉਂਕਿ ਅੱਜ ਛੋਟੇ ਵਪਾਰੀਆਂ ਦੀ ਗੱਲ ਕਰ ਰਹੇ ਆ ਛੋਟੇ ਦੁਕਾਨਦਾਰਾਂ ਦੇ ਲਈਏ ਉੱਥੇ ਇਕੱਠ ਹੋਇਆ ਸੀ ਜਿੱਥੇ ਬੋਲ ਰਿਹਾ ਸੀ ਤੇ ਨਾਲ ਇਹਦਾ ਜਿਹੜਾ ਸਭ ਕੁਝ ਸਿਖਾਉਂਦਾ ਕੇਜਰੀਵਾਲ ਬੈਠਾ ਸੀ ਤੇ ਉਹ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੇ ਨੇ ਕਿਹਾ ਵੀ ਮੋਦੀ ਜੀ ਕਿਉਂਕਿ ਉਹਨਾਂ ਨਾਲ ਜੁੜੇ ਹੋਏ ਨੇ ਵੀ ਮੋਦੀ ਜੀ ਜਿੱਥੇ ਕਹਿੰਦੇ ਆ ਵੀ ਸਾਡੀ ਚਾਹ ਦੀ ਦੁਕਾਨ ਸੀ ਉਸ ਵੇਲੇ ਤਾਂ ਉਹ ਰੇਲਵੇ ਲਾਈਨ ਨਹੀਂ ਸੀ ਮੈਂ ਇਹਨੂੰ ਜ਼ਰੂਰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਆ ਵੀ ਆਹ ਰੇਲਵੇ ਦੀ ਸਾਰੀ ਜਿਹੜੀ ਹਿਸਟਰੀ ਆਫ ਇੰਡੀਅਨ ਰੇਲਵੇ ਇਹ ਮੈਂ ਭੇਜ ਵੀ ਦਊਂਗਾ ਤੇ ਇਹ 1920 ਦੀ ਛਪੀ ਹੋਈ ਇਹ ਰੇਲਵੇ ਦੀ ਇਹ ਸਰਕਾਰੀ ਗਵਰਨਮੈਂਟ ਦੀ ਇਹ ਛਪੀ ਹੋਈ ਕਿਤਾਬ ਆ ਤੇ ਇਹਦੇ ਵਿੱਚ ਜਿਹੜਾ 29 ਪੇਜ ਨੰਬਰ ਤੇ 29 ਪੇਜ ਨੰਬਰ ਇਹ 18 87th 18 87th ਉਸ ਵੇਲੇ ਇਹ ਲਾਈਨ ਜਿਹੜੀ ਆ ਮਿਸਾਨਾ ਤੋਂ ਵੱਡ ਨਗਰ ਇਹ ਮਸ਼ੀਨ ਜਿਹੜੀ ਇਹਨਾਂ ਦਾ ਟਰੈਕ ਸੀ ਇਹ ਮਸਾਨਾ ਟੂ ਵੱਡ ਨਗਰ ਉੱਥੇ ਇਹ ਲਾਈਨ ਸੀ ਤੇ ਮੈਂ ਤੁਹਾਨੂੰ ਦੱਸਦਾ ਵੀ ਕਿਹੜੇ ਸੰਦੀ ਲਾਈਨ ਬਣੀ ਆ ਜਿੱਥੇ ਇਹ ਮੋਦੀ ਜੀ ਤੇ ਉਹਨਾਂ ਦੇ ਪਿਤਾ ਜੀ ਉਹ ਮਿਹਨਤ ਕਰਦੇ ਸੀ ਉਹਨਾਂ ਦਾ ਟੀ ਸਟਾਲ ਸੀ ਚਾਹ ਦੀ ਦੁਕਾਨ ਸੀ ਤੇ ਐਡਾ ਬੜਾ ਝੂਠ ਬੋਲ ਕੇ ਤੁਸੀਂ ਉਹ ਮਿਹਨਤ ਕਰਨ ਵਾਲੇ ਲੋਕ ਜਿਨ੍ਹਾਂ ਦੀ ਬਾਰੇ ਗੱਲ ਕਰ ਰਹੇ ਸੀ ਉਹਨਾਂ ਨੂੰ ਵੀ ਤੁਸੀਂ ਇਹ ਸ਼ਰਮਿੰਦਾ ਕੀਤਾ ਆਪਣੇ ਆਪ ਨੂੰ ਤਾਂ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਦੀ ਤੁਸੀਂ ਆਪ ਕਹਿੰਦੇ ਹੋ ਨਿਓ ਵੀ ਅੱਗੇ ਕੋਈ ਵੀ ਝੂਠ ਬੋਲ ਕੇ ਨਾ ਪਤਾ ਨਹੀਂ ਲੱਗਦਾ ਸੀ ਵੀ ਇੱਕ ਪਿੰਡ ਕਿਹੜਾ ਬੋਲ ਗਿਆ ਦੂਜੇ ਪਿੰਡ ਕਿਹੜਾ ਬੋਲ ਗਿਆ ਕਿਹੜੀ ਕੋਈ ਪਤਾ ਲੱਗਦਾ ਸੀ ਆ ਜਿਹੜੇ ਕਰੋੜਾ ਰੁਪਈਆ ਚੈਨਲਾਂ ਲਾ ਕੇ ਜਿਹਨਾਂ ਨੇ ਝੂਠ ਬੋਲਦੇ ਉਹ ਤਾਂ ਹੀ ਤੁਹਾਡੇ ਝੂਠ ਫੜੇ ਜਾਂਦੇ ਆ ਇਹਦਾ ਹੁਣ ਜਵਾਬ ਦਿਓ ਜੇ ਭਗਵੰਤ ਮਾਨਸਾਹ ਮਾੜੀ ਜੀ ਵੀ ਮਾੜੀ ਜੀ ਵੀ ਤੁਸੀਂ ਸੋਚਦੇ ਹੋ ਨਾ ਤੁਸੀਂ ਕਿਸੇ ਕਾਬਲ ਨੂੰ ਤਾਂ ਇਸ ਚੀਜ਼ ਦਾ ਜਵਾਬ ਦਿਓ ਮੈਨੂੰ ਧੰਨਵਾਦ ਅਨਪੜ ਤਾਂ ਨਹੀਂ ਮੈਂ ਕਹਿੰਦਾ ਨਾ ਸਮਝ ਤੇ जान ਕੇ ਇਹ ਜਿਹੀਆਂ ਗੱਲਾਂ ਕਰਨੀਆਂ ਇੱਕ चीफ मिनिस्टर ਉਹ ਵੀ ਪੰਜਾਬ ਵਰਗੀ ਸਟੇਟ ਦਾ ਜਦੋਂ ਇਹ ਜਿਹੀਆਂ ਨਾ ਸਮਝ ਗੱਲਾਂ ਕਰੇ ਤਾਂ ਥੱਲੇ ਤਾਂ ਲੋਕ ਸਭ ਕੁਝ ਜਾਣਦੇ ਆ ਪੜ੍ਹੇ ਲਿਖੇ ਨੇ ਲੋਕ ਪੰਜਾਬ ਦੇ ਸਾਰੀ ਦੁਨੀਆ ਚ ਰਾਜ ਕਰਦੇ ਆ ਪਰ ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ ਜਾਂ ਇਸ ਗੱਲ ਨੂੰ ਕੋਈ ਚੈੱਕ ਕਰੂਗਾ ਜਾਂ ਨਹੀਂ ਅੱਜ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ ਤੀਜੀ ਵਾਰ ਤੇ ਅੱਜ ਇਹ ਕਹਿ ਰਹੇ ਸੀ ਵੀ ਜਿੱਥੇ ਉਹਨਾਂ ਦੇ ਪਿਤਾ ਜੀ ਰਿੰਦਰ ਮੋਦੀ ਜੀ ਦੇ ਜਾਂ ਉਹ ਚਾਹ ਦੀ ਉਹਨਾਂ ਦਾ ਸਟਾਲ ਸੀ ਕਿਉਂਕਿ ਅੱਜ ਛੋਟੇ ਵਪਾਰੀਆਂ ਦੀ ਗੱਲ ਕਰ ਰਹੇ ਹਾਂ ਛੋਟੇ ਦੁਕਾਨਦਾਰਾਂ ਦੇ ਲਈਏ ਉੱਥੇ ਇਕੱਠ ਹੋਇਆ ਸੀ ਜਿੱਥੇ ਬੋਲ ਰਿਹਾ ਸੀ ਤੇ ਨਾਲ ਇਹਦਾ ਜਿਹੜਾ ਸਭ ਕੁਝ ਸਿਖਾਉਂਦਾ ਕੇਜਰੀਵਾਲ ਬੈਠਾ ਸੀ ਤੇ ਉਹ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੇ ਨੇ ਕਿਹਾ ਵੀ ਮੋਦੀ ਜੀ ਕਿਉਂਕਿ ਉਹਨਾਂ ਨਾਲ ਜੁੜੇ ਹੋਏ ਨੇ ਵੀ ਮੋਦੀ ਜੀ ਜਿੱਥੇ ਕਹਿੰਦੇ ਆ ਵੀ ਸਾਡੀ ਚਾਹ ਦੀ ਦੁਕਾਨ ਸੀ ਉਸ ਵੇਲੇ ਤਾਂ ਉਹ ਰੇਲਵੇ ਲਾਈਨ ਨਹੀਂ ਸੀ ਮੈਂ ਇਹਨੂੰ ਜ਼ਰੂਰ ਭਗਵੰਤ ਮਾਨ ਦੱਸਣਾ ਚਾਹੁੰਦਾ ਆ ਵੀ ਆ ਰੇਲਵੇ ਦੀ ਸਾਰੀ ਜਿਹੜੀ ਹਿਸਟਰੀ ਆਫ ਇੰਡੀਅਨ ਰੇਲਵੇ ਇਹ ਮੈਂ ਭੇਜ ਵੀ ਦਊਗਾ ਤੇ ਇਹ 1920 ਦੀ ਛਪੀ ਹੋਈ ਇਹ ਰੇਲਵੇ ਦੀ ਇਹ ਸਰਕਾਰੀ ਗਵਰਨਮੈਂਟ ਦੀ ਇਹ ਛਪੀ ਹੋਈ ਕਿਤਾਬ ਆ ਤੇ ਇਹਦੇ ਵਿੱਚ ਜਿਹੜਾ 29 ਪੇਜ ਨੰਬਰ ਤੇ 29 ਪੇਜ ਨੰਬਰ ਇਹ 18 87 1887 ਉਸ ਵੇਲੇ ਇਹ ਲਾਈਨ ਜਿਹੜੀ ਆ ਮਿਸਾਨਾ ਤੋਂ ਵਡ ਨਗਰ ਇਹ ਮਸ਼ੀਨ ਜਿਹੜੀ ਇਹਨਾਂ ਦਾ ਟਰੈਕ ਸੀ ਇਹ ਮਿਸਾਨਾ ਟੂ ਵਡ ਨਗਰ ਉੱਥੇ ਇਹ ਲਾਈਨ ਸੀ ਤੇ ਮੈਂ ਤੁਹਾਨੂੰ ਦੱਸਦਾ ਵੀ ਕਿਹੜੇ ਸੰਦੀ ਲਾਈਨ ਬਣੀ ਆ ਜਿੱਥੇ ਇਹ ਮੋਦੀ ਜੀ ਤੇ ਉਹਨਾਂ ਦੇ ਪਿਤਾ ਜੀ ਉਹ ਮਿਹਨਤ ਕਰਦੇ ਸੀ ਉਹਨਾਂ ਦਾ ਟੀ ਸਟਾਲ ਸੀ ਚਾਹ ਦੀ ਦੁਕਾਨ ਸੀ ਤੇ ਐਡਾ ਬੜਾ ਝੂਠ ਬੋਲ ਕੇ ਤੁਸੀਂ ਉਹ ਮਿਹਨਤ ਕਰਨ ਵਾਲੇ ਲੋਕ ਜਿਨ੍ਹਾਂ ਦੀ ਬਾਰੇ ਗੱਲ ਕਰ ਰਹੇ ਸੀ ਉਹਨਾਂ ਨੂੰ ਵੀ ਤੁਸੀਂ ਇਹ ਸ਼ਰਮਿੰਦਾ ਕੀਤਾ ਤੇ ਆਪਣੇ ਆਪ ਨੂੰ ਤਾਂ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਦੀ ਤੁਸੀਂ ਆਪ ਕਹਿੰਦੇ ਹੋ ਨਿਓਂ ਵੀ ਅੱਗੇ ਕੋਈ ਵੀ ਝੂਠ ਬੋਲ ਕੇ ਨਾ ਪਤਾ ਨਹੀਂ ਲੱਗਦਾ ਸੀ ਵੀ ਇੱਕ ਪਿੰਡ ਕਿਹੜਾ ਬੋਲ ਗਿਆ ਦੂਜੇ ਪਿੰਡ ਕਿਹੜਾ ਬੋਲ ਗਿਆ ਕਿਹੜੀ ਕੋਈ ਪਤਾ ਲੱਗਦਾ ਸੀ ਆ ਜਿਹੜੇ ਕਰੋੜਾ ਰੁਪਈਆ ਚੈਨਲਾਂ ਲਾ ਕੇ ਜਿਹਨਾਂ ਦੇ ਝੂਠ ਬੋਲਦੇ ਉਹ ਤਾਂ ਹੀ ਤੁਹਾਡੇ ਝੂਠ ਫੜੇ ਜਾਂਦੇ ਆ ਇਹਦਾ ਹੁਣ ਜਵਾਬ ਦਿਓ ਜੇ ਭਗਵੰਤ ਮਾਨ ਸਾਹਿਬ ਮਾੜੀ ਜੀ ਵੀ ਮਾੜੀ ਜੀ ਵੀ ਤੁਸੀਂ ਸੋਚਦੇ ਹੋ ਨਾ ਤੁਸੀਂ ਕਿਸੇ ਕਾਬਲ ਹੋ ਤਾਂ ਇਸ ਚੀਜ਼ ਦਾ ਜਵਾਬ ਦਿਓ ਮੈਨੂੰ ਧੰਨਵਾਦ